ਜੈ ਪੀਰਾਂ ਦੀ ਸੰਗਤ ਜੀ, ਕਿਵੇਂ ਹੋ ਸਾਰੀ ਸੰਗਤ ਜੀ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਪੀਰਾਂ ਦੇ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਰੇ ਭਗਤਾਂ ਨੂੰ lakhdata peer ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪੀਰਾਂ ਜੀ ਦੇ ਚਿਰਾਗ ਕਿਵੇਂ ਲਗਾਉਣੇ ਚਾਹੀਦੇ ਨੇ। ਚਿਰਾਗ ਲਗਾਉਣ ਵੇਲੇ ਭੁੱਲ ਕੇ ਵੀ ਇਹ ਗਲਤੀ ਕਦੇ ਨਾ ਕਰੋ, ਨਹੀਂ ਤਾਂ 7 ਪੀੜ੍ਹੀਆਂ ਤੱਕ ਪਛਤਾਉਣਾ ਪੈ ਜਾਊ ਪੱਲੇ। ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਨੂੰ ਪੀਰ ਬਾਬਾ ਜੀ ਦੇ ਚਿਰਾਗ ਕਿਵੇਂ ਲਗਾਉਣੇ ਚਾਹੀਦੇ ਨੇ ਅਤੇ ਕਿਉਂ ਕਰਨੇ ਚਾਹੀਦੇ ਨੇ, ਜਿਸ ਦੇ ਨਾਲ ਸਾਡੀ ਹਰ ਇੱਕ ਮੁਸ਼ਕਲ ਦੂਰ ਹੋ ਜਾਵੇ, ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਾ ਹੋਵੇ। ਸੋ ਸਾਰੀ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੇਰਾ ਪੀਰ ਮੇਰੀ ਜ਼ਿੰਦਗੀ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਨੂੰ ਵੀ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਪੀਰ ਬਾਬੇ ਜੀ ਨੂੰ ਮੰਨਣ ਵਾਲੀ, ਮੰਨਤਾ ਕਰਨ ਵਾਲੀ ਬਹੁਤ ਸਾਰੇ ਭਗਤ ਨੇ। ਕੋਈ ਸਖੀ ਸੁਲਤਾਨ, ਸਖੀ ਸਰਬਰ lakhdata ਲਾਲਾ ਵਾਲੇ ਸਰਕਾਰ ਨੂੰ ਮੰਨਦਾ ਹੈ ਅਤੇ ਉਹਨਾਂ ਦੇ ਚਿਰਾਗ ਲਗਾਉਂਦਾ ਹੈ। ਕੋਈ gauspaak ਪੀਰ ਜੀ ਨੂੰ ਮੰਨਦਾ ਹੈ ਅਤੇ ਉਹਨਾਂ ਦੇ ਚਿਰਾਗ ਲਗਾਉਂਦੇ ਨੇ। ਕੋਈ ਖਵਾਜਾ ਗਰੀਬ ਨਿਵਾਜ ਜੀ ਨੂੰ ਮੰਨਦਾ ਹੈ, ਕੋਈ ਖਵਾਜਾ ਪੀਰ ਜੀ ਨੂੰ ਮੰਨਦੇ ਹਨ, ਕੋਈ ਪੀਰ ਬਾਬਾ ਹੈਦਰ ਸ਼ੇਖ ਜੀ ਨੂੰ ਮੰਨਦੇ ਹਨ, ਕੋਈ ਬਾਬਾ ਫਰੀਦ ਜੀ ਨੂੰ ਮੰਨਦਾ ਹੈ। ਇਸ ਤਰ੍ਹਾਂ ਹੀ ਹਰ ਭਗਤ ਅਲੱਗ-ਅਲੱਗ ਪੀਰ ਬਾਬਾ ਜੀ ਨੂੰ ਮੰਨਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ, ਉਹਨਾਂ ਦੇ ਚਿਰਾਗ ਜਗਾਉਂਦੇ ਨੇ। ਜਿਵੇਂ ਕਿ ਅਸੀਂ ਇੱਕ ਉਦਾਹਰਨ ਦੇ ਤੌਰ ਤੇ ਮੰਨ ਲੈਂਦੇ ਹਾਂ ਕਿ ਕੋਈ ਭਗਤ lakhdata ਲਾਲਾ ਵਾਲੀ ਸਰਕਾਰ ਨੂੰ ਮੰਨਦਾ ਹੈ, ਉਹਨਾਂ ਦੇ ਚਿਰਾਗ ਲਗਾਉਂਦਾ ਹੈ। lakhdata ਲਾਲਾ ਵਾਲੇ ਪੀਰ ਜੀ ਦਾ ਇੱਕ ਅਲੱਗ ਹੀ ਰੁਤਬਾ ਹੈ, ਪਰ ਸਾਨੂੰ ਚਿਰਾਗ ਲਗਾਉਣ ਲਈ, ਚਿਰਾਗ ਜਗਾਉਣ ਲਈ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡੇ ਲਾਏ ਹੋਏ ਚਿਰਾਗ ਮਨਜ਼ੂਰ ਹੋ ਜਾਣ ਅਤੇ ਸਾਡੀ ਹਰ ਇੱਕ ਇੱਛਾ, ਹਰ ਇੱਕ ਮੁਰਾਦ, ਹਰ ਇੱਕ ਦੁਆ ਪੂਰੀ ਹੋ ਸਕੇ। ਇਸ ਦੇ ਲਈ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਵਾਕਿਆ ਸਾਂਝਾ ਕਰਾਂਗੇ। ਇੱਕ ਇਨਸਾਨ ਜਿਹੜਾ ਕਿ ਬਹੁਤ ਮਿਹਨਤ ਕਰਿਆ ਕਰਦਾ ਸੀ, ਬਹੁਤ ਹੀ ਜ਼ਿਆਦਾ ਮਿਹਨਤ ਕਰਦਾ ਸੀ, ਪਰ ਉਸ ਦੇ ਘਰ ਦੀ ਗਰੀਬੀ ਦੂਰ ਨਹੀਂ ਹੋ ਰਹੀ ਸੀ। ਉਹ ਇਨਸਾਨ, ਉਹ ਭਗਤ ਪੀਰ ਬਾਬਾ ਜੀ ਨੂੰ ਮੰਨਦਾ ਵੀ ਸੀ, ਉਹਨਾਂ ਦੀ ਸੇਵਾ ਵੀ ਕਰਦਾ ਸੀ, ਪਰ ਉਹਨਾਂ ਦੀ ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ ਸੀ। ਪਰ ਘਰ ਦੇ ਵਿੱਚ ਬਰਕਤ ਨਹੀਂ ਸੀ, ਗਰੀਬੀ ਨੇ ਹੀ ਚਾਰੋਂ ਪਾਸਿਓਂ ਘਰ ਨੂੰ ਘੇਰਿਆ ਹੋਇਆ ਸੀ।
ਅਤੇ ਦੋ ਟਾਈਮ ਦੀ ਰੋਟੀ ਵੀ ਨਹੀਂ ਨਸੀਬ ਹੁੰਦੀ ਸੀ। ਇਦਾਂ ਹੀ ਉਸ ਭਗਤ ਨੇ ਬਹੁਤ ਲੋਕਾਂ ਤੋਂ ਪੁੱਛਿਆ, ਪਰ ਉਸ ਦੀ ਕਿਤੇ ਵੀ ਕੋਈ ਗੱਲ ਨਹੀਂ ਬਣੀ। ਉਸ ਦਾ ਹਾਲ ਦਿਨ ਪ੍ਰਤੀ ਦਿਨ ਬੁਰਾ ਹੁੰਦਾ ਜਾ ਰਿਹਾ ਸੀ। ਇਸੇ ਤਰ੍ਹਾਂ ਹੀ ਘੁੰਮਦੇ ਘੁਮਾਉਂਦਿਆਂ ਇੱਕ ਦਿਨ ਉਹ ਇੱਕ ਕਮਲ ਫਕੀਰ ਦੇ ਕੋਲ ਗਿਆ ਅਤੇ ਫਕੀਰ ਦੇ ਕੋਲ ਜਾ ਕੇ ਉਸਨੇ ਦੁਆ ਕੀਤੀ, ਬੇਨਤੀ ਕੀਤੀ ਕਿ ਹੇ ਅੱਲਾ ਦੇ ਬਲੀ, ਮੇਰੇ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ, ਘਰ ਦੇ ਵਿੱਚ ਬਹੁਤ ਗਰੀਬੀ ਹੈ, ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਤੁਸੀਂ ਕਿਰਪਾ ਕਰੋ ਤਾਂ ਮੇਰੇ ਘਰ 'ਚ ਗਰੀਬੀ ਦੂਰ ਹੋ ਸਕੇ, ਮੈਨੂੰ ਮੁਸ਼ਕਲਾਂ ਤੋਂ, ਪਰੇਸ਼ਾਨੀਆਂ ਤੋਂ, ਦੁੱਖਾਂ ਤੋਂ ਆਰਾਮ ਮਿਲ ਸਕੇ। ਤੇ ਉਹ ਫਕੀਰ ਜੀ ਥੋੜੀ ਦੇਰ ਚੁੱਪ ਰਹੇ ਅਤੇ ਫਿਰ ਉਸ ਭਗਤ ਨੂੰ ਬੋਲੇ ਕਿ ਤੂੰ ਅੱਜ ਤੋਂ ਹੀ ਲੱਖ ਦਾਤਾ ਲਾਲਾ ਵਾਲੀ ਸਰਕਾਰ ਦਾ ਚਿਰਾਗ ਰੋਸ਼ਨ ਕਰਿਆ ਕਰ, ਯਾਨੀ ਕਿ ਚਿਰਾਗ ਲਗਾਇਆ ਕਰ ਅਤੇ ਸੱਚੇ ਦਿਲ ਤੋਂ ਉਹਨਾਂ ਅੱਗੇ ਫਰਿਆਦ ਕਰਿਆ ਕਰ, ਦੁਆ ਕਰਿਆ ਕਰ, ਹੌਲੀ ਹੌਲੀ ਤੇਰੇ ਦਿਨ ਬਦਲ ਜਾਣਗੇ ਅਤੇ ਉਹਨਾਂ ਦੇ ਦਰਬਾਰ ਤੇ ਜਾ ਕੇ ਸੇਵਾ ਕਰਿਆ ਕਰ ਅਤੇ ਉਹਨਾਂ ਦੇ ਦਰਬਾਰ ਤੇ ਜਾ ਕੇ ਚਿਰਾਗ ਲਗਾਇਆ ਕਰ। ਉਸ ਭਗਤ ਨੇ ਉਸ ਫਕੀਰ ਦੀ ਗੱਲ ਨੂੰ ਮੰਨ ਲਿਆ ਅਤੇ ਜਦੋਂ ਵੀਰਵਾਰ ਆਇਆ ਤਾਂ ਉਹ ਭਗਤ ਪੀਰ ਬਾਬਾ ਜੀ ਦੇ ਚਿਰਾਗ ਲਗਾਉਣ ਦੇ ਲਈ ਘਰੋਂ ਨਿਕਲਿਆ। ਇੱਕ ਤੇਲ ਦੀ ਛੋਟੀ ਜਿਹੀ ਬੋਤਲ ਆਪਣੇ ਹੱਥ ਦੇ ਵਿੱਚ ਲੈ ਕੇ ਘਰ ਤੋਂ ਚੱਲਿਆ ਉਹ ਚਿਰਾਗ ਲਗਾਉਣ ਦੇ ਲਈ। ਪਰ ਰਾਸਤੇ ਦੇ ਵਿੱਚ ਉਸ ਨੂੰ ਇੱਕ ਇਨਸਾਨ ਮਿਲਿਆ ਜੋ ਕਿ ਉਸ ਦਾ ਹੀ ਦੋਸਤ ਸੀ, ਉਸ ਦਾ ਹੀ ਗਵਾਂਢੀ ਸੀ ਅਤੇ ਉਸ ਦੋਸਤ ਨੇ ਉਸ ਨੂੰ ਪੁੱਛਿਆ ਕਿ ਵੀਰ, ਤੁਸੀਂ ਇਸ ਸਮੇਂ ਕਿੱਥੇ ਜਾ ਰਹੇ ਹੋ? ਤਾਂ ਉਸ ਭਗਤ ਨੇ ਆਪਣੇ ਦੋਸਤ ਨੂੰ ਕਿਹਾ ਕਿ ਮੈਂ ਘੁੰਮਣ ਜਾ ਰਿਹਾ। ਉਸਨੇ ਗੱਲ ਲੁਕੋ ਲਈ, ਇਹ ਨਹੀਂ ਦੱਸਿਆ ਕਿ ਮੈਂ ਚਿਰਾਗ ਲਗਾਉਣ ਜਾ ਰਿਹਾ ਸੁਲਤਾਨ ਦੇ lakhdata peer ਦੇ। ਉਸਨੇ ਝੂਠ ਬੋਲ ਦਿੱਤਾ ਕਿ ਮੈਂ ਘੁੰਮਣ ਜਾ ਰਿਹਾ ਅਤੇ ਦੋਸਤ ਤੋਂ ਵਿਦਾ ਲੈ ਕੇ ਉਹ ਭਗਤ ਪੀਰ ਬਾਬਾ ਜੀ ਦੀ ਦਰਗਾਹ ਤੇ ਗਿਆ, ਚਿਰਾਗ ਰੋਸ਼ਨ ਕੀਤਾ। ਇਦਾਂ ਹੀ 5 ਵੀਰਵਾਰ ਲੰਘ ਗਏ ਚਿਰਾਗ ਲਗਾਉਂਦੇ ਹੋਏ, ਪਰ ਉਸ ਦਾ ਕੋਈ ਵੀ ਕੰਮ ਨਹੀਂ ਬਣਿਆ। ਉਲਟਾ ਜਿਹੜਾ ਥੋੜਾ ਬਹੁਤ ਉਸ ਦੇ ਘਰ ਦੇ ਵਿੱਚ ਪਹਿਲਾਂ ਹੀ ਰਾਸ਼ਨ ਸੀ, ਉਸ ਤੋਂ ਬਾਅਦ ਉਸ ਦੇ ਹਾਲਾਤ ਅਜਿਹੇ ਹੋ ਗਏ ਕਿ ਇੱਕ ਟਾਈਮ ਦੀ ਰੋਟੀ ਵੀ ਉਸ ਨੂੰ ਨਸੀਬ ਨਹੀਂ ਹੋ ਰਹੀ। ਉਹ ਬਹੁਤ ਪਰੇਸ਼ਾਨ ਹੈ ਅਤੇ ਸੋਚ ਰਿਹਾ ਹੈ ਕਿ ਮੈਨੂੰ ਇੰਨਾ ਟਾਈਮ ਹੋ ਗਿਆ ਪੀਰ ਬਾਬੇ ਜੀ ਦੇ ਚਿਰਾਗ ਲਗਾਉਂਦੇ ਹੋਏ ਅਤੇ ਮੇਰਾ ਕੋਈ ਵੀ ਕੰਮ ਨਹੀਂ ਬਣ ਰਿਹਾ, ਉਲਟਾ ਹਾਲਾਤ ਉਸ ਤੋਂ ਵੀ ਜ਼ਿਆਦਾ ਘਟੀਆ ਹੁੰਦੇ ਜਾ ਰਹੇ ਨੇ। ਇਸ ਤਰ੍ਹਾਂ ਮੇਰੇ ਨਾਲ ਹੀ ਕਿਉਂ ਹੋ ਰਿਹਾ ਹੈ? ਤਾਂ ਅਗਲੇ ਵੀਰਵਾਰ ਉਹ ਪੀਰ ਬਾਬਾ ਜੀ ਦੇ ਉਸ ਅੱਲਾ ਦੇ ਵਲੀ ਕੋਲ ਗਿਆ, ਜਾ ਕੇ ਬੋਲਿਆ ਕਿ ਮੇਰੀ ਸਰਕਾਰ, ਜਿਵੇਂ ਤੁਸੀਂ ਕਿਹਾ ਸੀ ਕਿ ਪੀਰ ਬਾਬਾ ਜੀ ਦੇ ਚਿਰਾਗ ਜਗਾਉਣੇ ਨੇ ਤਾਂ ਤੇਰੇ ਹਾਲਾਤ ਬਦਲ ਜਾਣਗੇ, ਤੇਰੀ ਜ਼ਿੰਦਗੀ ਬਦਲ ਜਾਵੇਗੀ, ਤੇਰੇ ਘਰ ਦੇ ਵਿੱਚ ਬਰਕਤ ਆ ਜਾਵੇਗੀ, ਗਰੀਬੀ ਦੂਰ ਹੋ ਜਾਵੇਗੀ। ਪਰ ਉਸ ਤੋਂ ਉਲਟਾ ਹੀ ਹੋ ਰਿਹਾ ਹੈ। ਮੈਂ ਚਿਰਾਗ ਵੀ ਜਗਾ ਰਿਹਾ ਹਾਂ, ਮੈਂ ਸੇਵਾ ਵੀ ਕਰ ਰਿਹਾ ਹਾਂ, ਪਰ ਮੇਰੀ ਕੋਈ ਵੀ ਗੱਲ ਨਹੀਂ ਬਣ ਰਹੀ। ਹਾਲਾਤ ਹੋਰ ਵੀ ਜ਼ਿਆਦਾ ਖਰਾਬ ਹੁੰਦੇ ਜਾ ਰਹੇ ਨੇ। ਮੈਂ ਕੀ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਤਾਂ ਉਸ ਭਗਤ ਦੀ ਗੱਲ ਸੁਣ ਕੇ ਪਹਿਲਾਂ ਤਾਂ ਫਕੀਰ ਥੋੜਾ ਜਿਹਾ ਮੁਸਕਰਾਇਆ ਅਤੇ ਫਿਰ ਕਿਹਾ ਕਿ ਭਗਤ, ਮੈਂ ਤੁਹਾਨੂੰ ਚਿਰਾਗ ਜਗਾਉਣ ਦੇ ਲਈ ਕਿਹਾ ਸੀ, ਏਦਾਂ ਨਹੀਂ ਬੋਲਿਆ ਸੀ ਕਿ ਤੁਸੀਂ ਘਰ ਤੋਂ ਚਿਰਾਗ ਲਗਾਉਣ ਦੇ ਲਈ ਬਾਹਰ ਜਾਵੋ, ਘੁੰਮਣ ਜਾਓ। ਇਹ ਗੱਲ ਸੁਣ ਕੇ ਉਹ ਭਗਤ ਥੋੜਾ ਜਿਹਾ ਘਬਰਾ ਗਿਆ ਅਤੇ ਸੋਚਣ ਲੱਗਿਆ ਕਿ ਹਾਂ, ਏਦਾਂ ਤਾਂ ਮੇਰੇ ਨਾਲ ਹੋਇਆ ਸੀ, ਪਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ? ਤਾਂ ਉਹ ਭਗਤ ਪੁੱਛਣ ਲੱਗਿਆ ਕਿ ਹੇ ਮੇਰੀ ਸੱਚੀ ਸਰਕਾਰ, ਕਿ ਖੁੱਲ੍ਹ ਕੇ ਦੱਸ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹ ਸੱਚੀ ਸਰਕਾਰ, ਉਹ ਫਕੀਰ ਬੋਲਿਆ ਕਿ ਜਿਸ ਦਿਨ ਤੁਸੀਂ ਪਹਿਲੇ ਵੀਰਵਾਰ ਪਹਿਲਾ ਚਿਰਾਗ ਲਗਾਉਣ ਦੇ ਲਈ ਘਰ ਤੋਂ ਨਿਕਲੇ ਸੀ, ਤਾਂ ਰਾਸਤੇ ਦੇ ਵਿੱਚ ਜਦੋਂ ਤੁਹਾਨੂੰ ਤੁਹਾਡਾ ਦੋਸਤ ਮਿਲਿਆ ਤਾਂ ਤੁਸੀਂ ਉਸ ਨੂੰ ਕੀ ਬੋਲਿਆ ਕਿ ਮੈਂ ਘੁੰਮਣ ਜਾ ਰਿਹਾ ਹਾਂ, ਚਿਰਾਗ ਲਗਾਉਣ ਨਹੀਂ ਜਾ ਰਿਹਾ। ਸੋ ਤੁਸੀਂ ਤਾਂ ਘਰ ਤੋਂ ਘੁੰਮਣ ਨਿਕਲੇ ਸੀ, ਤਾਂ ਫਿਰ ਚਿਰਾਗ ਮੇਰੇ ਕਿੱਥੇ ਗਏ? ਚਿਰਾਗ ਤਾਂ ਤੁਸੀਂ ਲਗਾਏ ਹੀ ਨਹੀਂ। ਤਾਂ ਇਹ ਗੱਲ ਸੁਣ ਕੇ ਉਸ ਭਗਤ ਨੂੰ ਇਹ ਸਾਰੀ ਗੱਲ ਸਮਝ ਆ ਗਈ ਕਿ ਉਹ ਸੱਚੀ ਸਰਕਾਰ ਅੱਲਾ ਦੇ ਵਲੀ ਕੀ ਕਹਿਣਾ ਚਾਹੁੰਦੇ ਨੇ। ਜਦੋਂ ਵੀ ਅਸੀਂ ਘਰ ਤੋਂ ਨਿਕਲੀਏ ਅਤੇ ਫਿਰ ਰਾਸਤੇ ਦੇ ਵਿੱਚ ਕੋਈ ਵੀ ਪੁੱਛਦਾ ਹੈ ਕਿ ਤੁਸੀਂ ਕਿੱਥੇ ਜਾ ਰਹੇ ਹੋ, ਤੇ ਜੇਕਰ ਅਸੀਂ ਚਿਰਾਗ ਲਗਾਉਣ ਜਾ ਰਹੇ ਹਾਂ ਤਾਂ ਸਾਨੂੰ ਸਾਫ਼-ਸਾਫ਼ ਸੱਚ ਦੱਸ ਦੇਣਾ ਚਾਹੀਦਾ ਹੈ। ਕਿਸੇ ਵੀ ਗੱਲ ਨੂੰ ਲੁਕਾਉਣਾ ਨਹੀਂ ਚਾਹੀਦਾ, ਤਾਂ ਹੀ ਸਾਡੇ ਚਿਰਾਗ ਮਨਜ਼ੂਰ ਹੋਣਗੇ। ਘਰ ਤੋਂ ਅਸੀਂ ਚਿਰਾਗ ਲਗਾਉਣ ਜਾਂਦੇ ਹਾਂ, ਰਾਸਤੇ ਦੇ ਵਿੱਚ ਜੇਕਰ ਕੋਈ ਪੁੱਛ ਲਵੇ, ਝੂਠ ਬੋਲ ਦਿੰਦੇ ਹਾਂ, ਉੱਥੇ ਹੀ ਅਸੀਂ ਗਲਤੀ ਕਰ ਦਿੰਦੇ ਹਾਂ। ਜੇਕਰ ਅਸੀਂ ਕਿਸੇ ਵੀ ਪੀਰ ਦੇ ਮੁਰੀਦ ਬਣੇ ਹਾਂ, ਕਿਸੇ ਵੀ ਪੀਰ ਨੂੰ ਮੰਨਦੇ ਹਾਂ, ਤਾਂ ਦਿਲ ਤੋਂ ਮੰਨੋ, ਪੂਰੇ ਤਨ ਮਨ ਤੋਂ ਮੰਨੋ, ਖੁੱਲ੍ਹ ਕੇ ਮੰਨੋ, ਤਾਂ ਹੀ ਉਸ ਦਾ ਫਾਇਦਾ ਹੋਵੇਗਾ। ਝੂਠ ਬੋਲ ਕੇ ਚਾਹੇ ਸਾਰੀ ਜ਼ਿੰਦਗੀ ਹੀ ਚਿਰਾਗ ਲਗਾਉਂਦੇ ਰਹੋ, ਸਾਰੀ ਉਮਰ ਹੀ ਸੇਵਾ ਕਰਦੇ ਰਹੋ, ਉਹ ਮਨਜ਼ੂਰ ਨਹੀਂ ਹੋਵੇਗੀ, ਉਸ ਦਾ ਕੋਈ ਵੀ ਫਾਇਦਾ ਨਹੀਂ ਹੋਵੇਗਾ, ਉਸ ਦਾ ਉਲਟਾ ਨੁਕਸਾਨ ਹੀ ਹੋਵੇਗਾ। ਇਸ ਲਈ ਜਦੋਂ ਵੀ ਅਸੀਂ ਘਰ ਤੋਂ ਚਿਰਾਗ ਲਗਾਉਣ ਜਾਈਏ, ਰਾਸਤੇ ਦੇ ਵਿੱਚ ਕੋਈ ਵੀ ਪੁੱਛੇ ਤਾਂ ਸੱਚ-ਸੱਚ ਦੱਸ ਦੇਣਾ ਚਾਹੀਦਾ ਹੈ। ਕਿਸੇ ਨੇ ਪੀਰਾਂ ਨੂੰ ਮੰਨਣਾ ਹੈ ਤਾਂ ਖੁੱਲ੍ਹ ਕੇ ਮੰਨੋ, ਸੱਚੇ ਦਿਲ ਤੋਂ ਮੰਨੋ।
ਅਤੇ ਦਿਲ ਤੋਂ ਉਹਨਾਂ ਦੇ ਚਿਰਾਗ ਲਗਾਓ, ਦਿਲ ਤੋਂ ਸੇਵਾ ਕਰੋ, ਤਾਂ ਹੀ ਸਾਨੂੰ ਫਾਇਦਾ ਹੋਵੇਗਾ, ਤਾਂ ਹੀ ਸਾਨੂੰ ਉਸ ਦਾ ਫਲ ਮਿਲੇਗਾ। ਅਸੀਂ ਮੰਨਣਾ ਵੀ ਹੈ, ਉਸ ਦਾ ਫਾਇਦਾ ਵੀ ਚਾਹੀਦਾ ਹੈ ਅਤੇ ਕਿਸੇ ਨੂੰ ਪਤਾ ਵੀ ਨਾ ਲੱਗੇ ਅਸੀਂ ਝੂਠ ਵੀ ਬੋਲਣਾ ਹੈ। ਇਸ ਤਰ੍ਹਾਂ ਕਦੇ ਵੀ ਨਹੀਂ ਹੋ ਸਕਦਾ ਕਿ ਲੁਕ ਲੁਕ ਕੇ ਅਸੀਂ ਸੇਵਾ ਕਰੀਏ, ਲੁਕ ਲੁਕ ਕੇ ਅਸੀਂ ਚਿਰਾਗ ਲਗਾਈਏ, ਇਸ ਤਰ੍ਹਾਂ ਨਹੀਂ ਹੁੰਦਾ। ਭਾਵੇਂ ਸਾਰੀ ਉਮਰ ਹੀ ਅਸੀਂ ਕਰਦੇ ਰਹੀਏ, ਉਸ ਦਾ ਕੋਈ ਵੀ ਫਾਇਦਾ ਨਹੀਂ। ਬੰਦਗੀ ਅਸੀਂ ਚੁੱਪ ਚਪੀਤੇ ਕਰ ਸਕਦੇ ਹਾਂ, ਪਰ ਜੇਕਰ ਅਸੀਂ ਕਿਸੇ ਪੀਰ ਬਾਬੇ ਨੂੰ ਮੰਨਦੇ ਹਾਂ ਤਾਂ ਕਿਸੇ ਨੂੰ ਦੱਸਣਾ ਪਵੇ ਤਾਂ ਕਿਸੇ ਤੋਂ ਵੀ ਡਰਨਾ ਨਹੀਂ। ਜੇ ਮੰਨਦੇ ਹਾਂ ਤਾਂ ਮੰਨਦੇ ਹੀ ਹਾਂ। ਕਿਸੇ ਨੂੰ ਵੀ, ਕਿਸੇ ਵੀ ਫਕੀਰ ਪੀਰ ਨੂੰ ਮੰਨੋ, ਜਿੱਥੇ ਵੀ ਤੁਹਾਡਾ ਦਿਲ ਮੰਨਦਾ ਹੈ, ਮਨ ਟਿਕਦਾ ਹੈ, ਪਰ ਸੱਚੇ ਦਿਲ ਤੋਂ ਮੰਨੋ, ਪੂਰੇ ਤਨ ਮਨ ਤੋਂ ਮੰਨੋ, ਤਾਂ ਹੀ ਉਸ ਦਾ ਫਾਇਦਾ ਮਿਲੇਗਾ, ਤਾਂ ਹੀ ਘਰ ਤੋਂ ਗਰੀਬੀ ਦੂਰ ਹੋਵੇਗੀ, ਦੁੱਖ ਦੂਰ ਹੋਣਗੇ ਤੇ ਬਰਕਤ ਘਰ ਦੇ ਵਿੱਚ ਆਵੇਗੀ ਅਤੇ ਫਿਰ ਦਿਨ ਬਦਲਣਗੇ। ਕਈ ਵਾਰ ਸਾਡਾ ਪੀਰ, ਸਾਡਾ ਮੁਰਸ਼ਿਦ ਸਾਡੀ ਪ੍ਰੀਖਿਆ ਵੀ ਲੈਂਦਾ ਹੈ, ਇਮਤਿਹਾਨ ਵੀ ਲੈਂਦਾ ਹੈ। ਸੋ ਕਦੇ ਵੀ ਝੂਠ ਨਾ ਬੋਲੋ, ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ। ਜੋ ਵੀ ਕੰਮ ਕਰਨਾ ਹੈ ਸੱਚੇ ਦਿਲ ਤੋਂ, ਤਨ ਮਨ ਤੋਂ ਕਰੋ, ਤਾਂ ਹੀ ਤੁਹਾਨੂੰ ਉਸ ਦਾ ਫਲ ਮਿਲੇਗਾ। ਉਸ ਭਗਤ ਦੇ ਚਿਰਾਗ ਵੀ ਕਬੂਲ ਹੁੰਦੇ ਨੇ, ਉਸ ਮੁਰੀਦ ਦੀ ਸੇਵਾ ਵੀ ਕਬੂਲ ਹੁੰਦੀ ਹੈ, ਜੋ ਕਦੇ ਵੀ ਝੂਠ ਨਹੀਂ ਬੋਲਦੇ, ਜੋ ਇੱਕ ਹੀ ਮੁਰਸ਼ਿਦ ਦੇ ਲੜ ਲੱਗਦੇ ਨੇ, ਦਰ ਦਰ ਤੇ ਨਹੀਂ ਭਟਕਦੇ, ਅੱਜ ਇੱਥੇ ਕੱਲ੍ਹ ਉੱਥੇ। ਏਦਾਂ ਕਰਨ ਵਾਲੇ ਦੇ ਵੀ ਕੁਝ ਨਹੀਂ ਨਸੀਬ ਦੇ ਵਿੱਚ ਨਹੀਂ ਲਿਖਿਆ ਜਾਂਦਾ, ਕੁਝ ਵੀ ਨਹੀਂ ਮਿਲਦਾ। ਇਸ ਲਈ ਇੱਕ ਨੂੰ ਹੀ ਮੰਨੋ, ਸੱਚੇ ਦਿਲ ਤੋਂ ਮੰਨੋ, ਦਿਲ ਤੋਂ ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਚਿਰਾਗ ਲਗਾਓ ਅਤੇ ਸਭ ਤੋਂ ਵੱਡੀ ਗੱਲ, ਆਪਣੇ ਮਾਤਾ-ਪਿਤਾ ਦੀ ਸੇਵਾ ਕਰੋ। ਹਰ ਇੱਕ ਇਨਸਾਨ ਦੀ ਇੱਜ਼ਤ ਕਰੋ, ਕਦੇ ਵੀ ਕਿਸੇ ਦਾ ਬੁਰਾ ਨਾ ਕਰੋ। ਸੋ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।